2023 11 ਜਨਵਰੀ 2023 ਮੇਰੇ ਫਾਦਲ ਦੇ ਫਰੈਂਡ ਆ ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ ਵੀ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨੂੰ ਇਹਨਾਂ ਨੂੰ ਆਪਾਂ ਕੈਨੇਡਾ ਭੇਜ ਦੇਣਾ ਕਿਉਂਕਿ ਕੁੜੀ ਨੇ ਹਾਇਲਸ ਕੀਤੀ ਹੋ ਸੀਗੀ ਤੇ ਮੈਂ ਪੇਪਰ ਲਾਇਏ ਹੋਏ ਸੀ ਉਦੋਂ ਇੰਗਲੈਂਡ ਦੇ ਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਨਾ ਉਹ ਪੇਪਰ ਚ ਘੁਆਲੇ ਸਾਡੇ ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਆਨੇਗਾ ਗਾਂ ਵੀ ਲਾਈਫ ਦਾ ਨਾ ਪੀਆਰ ਆ ਨਾ ਕੁਛ ਆ ਨਾ ਤੇ ਉੱਥੇ ਦੋ ਨੰਬਰ ਚ ਰਹਿਣਾ ਪੈਂਦਾ ਆ ਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਏ ਸੀਗੇ ਵੀ ਚਲੋ ਕੋਈ ਨਹੀਂ ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ ਤੇ 11 ਜਨਵਰੀ ਸਾਡਾ ਰਿਸ਼ਤਾ ਹੋਇਆ ਇਹਨਾਂ ਨੇ ਗੱਲ ਗੁੱਲ ਕੀਤੀ ਤੇ ਉਤੋਂ ਵਾਦਾ ਆਪਾਂ ਕੁੜੀ ਨੇ ਐਸ ਕੀਤੀ ਹੋਈ ਸੀਗੀ ਤੇ ਉਤੋਂ ਵਾਦਾ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਤੇ ਪੜਾਈ ਸਟੱਡੀ ਵੀਜ਼ਾ ਦੇ ਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ ਉਹਦਾ ਵੀਜ਼ਾ ਲੱਗਾ ਜਦੋਂ ਵੀਜ਼ਾ ਲਗਾਇਆ ਤਾਂ ਖਰਚਾ ਉਹ ਕਿਹਨੇ ਕੀਤਾ ਖਰਚਾ ਸਾਰਾ ਆਪਾਂ ਕੀਤਾ ਸਾਰਾ ਵਿੱਦ ਪ੍ਰੂਫ ਆ ਸਾਰਾ ਕੁਝ ਹੈਗਾ ਆਪਣੇ ਕੋ ਤੇ ਉਹ ਉਹਨੂੰ ਬਾਹਰ ਤੋਰਿਆ ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ ਫੇਰ ਮੁੜ ਕੇ ਉਹ ਗਈ ਬਾਹਰ ਫੇਰ ਮੁੜ ਕੇ ਅਗਲੇ ਸਾਲ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ ਉਦੋਂ ਕੋ ਸਾਨੂੰ ਪਤਾ ਲੱਗਾ ਸੀਗਾ ਸਾਰਾ ਔਰ ਫੇ ਵੀ ਇਹਨਾਂ ਨੇ ਕਰ ਕਰਕੇ ਵੇਚੀ ਦੇ ਮਾਰੇ ਉਹਨੂੰ ਕੁੜੀ ਨੂੰ ਫੇ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸੈਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ 2024 ਦੇ ਵਿੱਚ 17 ਨੂੰ ਸਾਡੀ ਮੈਰਿਜ ਡੇਟ ਫਾਈਨਲ ਹੋਈ 17 ਫਰਵਰੀ 2024 ਨੂੰ ਤੇ ਜਦੋਂ ਇਹ ਆਈ ਆ ਹੁਣ ਕੇ ਮੇਰ ਕੋ ਇੱਕ ਬਸ 10 15 ਦਿਨ 15 ਕ ਦਿਨ ਰਹੀ ਆ ਤੇ ਉਤ ਤੋਂ ਬਾਅਦ ਫੇ ਚਲ ਗਈ ਆ ਜਦੋਂ ਫੇ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀ ਕਿ ਗਾਂ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ ਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ ਮੈਂ ਉਹਨੂੰ ਦੱਸ ਦਿੰਦਾ ਸੀ ਵੀ ਆਹ ਇਦਾਂ ਹੋਣੀ ਆ ਆ ਪੇਪਰ ਚਾਹੀਦੇ ਆ ਆਪਾਂ ਨੂੰ ਹਨ ਤੇ ਮੁੜ ਕੇ ਆਪਾਂ ਸਾਰਾ ਕੁਝ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇਦਾਂ ਕਰਨੀ ਆ ਆ ਕਰਉਣਾ ਪੈਣਾ ਹੈ ਹਨ ਉਹ ਉਹਨੇ ਥੋੜੇ ਦਿਨ ਨੇ ਤਾਂ ਦੇਖਾ ਕੀਤਾ ਮੇਰੀ ਗੱਲ ਨੂੰ ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ ਦੇ ਮਿਸਿਸ ਹਨਾ ਮੈਰਿਟ ਸ਼ੋ ਕਰ ਲੈ ਕੋਲਜ ਪੇਪਰ ਤੇ ਕੈਲਗਰੀ ਕਾਰਡ ਤੇ ਸਾਰਿਆਂ ਤੇ ਜਿੰਨੇ ਵੀ ਪੇਪਰ ਆ ਉੱਥੇ ਦੇ ਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ ਉਹਨੇ ਮੈਨੂੰ ਆਖਰਗਾ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲੈਣਾ ਚ ਲੱਗ ਹੁੰਦਾ ਨਾ ਮੈਨੂੰ ਟਾਈਮ ਹੈਗਾ ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ ਇਸ ਕਰਕੇ ਉੱਤੋਂ ਵੱਧਾ ਉਹਨੇ ਮੈਨੂੰ ਬਲੌਕ ਕਰਤਾ ਸਾਡੀ ਗੱਲ ਨਹੀਂ ਹੋਈ ਘਟੂ ਘਟ ਨਹੀਂ ਸੱਤ ਅੱਠ ਮਹੀਨੇ ਮੈਂ ਉਹਦੇ ਘਰ ਦੇ ਆ ਨਾ ਵੀ ਗੱਲ ਕੀਤੀ ਬਹੁਤ ਕੋਈ ਟਰਾਈ ਮਾਰੀ ਉਹ ਉਹਨਾਂ ਦਾ ਕਹਿਣਾ ਇਹ ਆ ਉਹਦੇ ਮੰਮੀ ਡੈਡੀ ਦਾ ਉਹਦਾ ਡੈਡੀ ਜਿਹੜਾ ਆ ਉਹਨਾਂ ਨਾਲ ਉਹਦੇ ਨਾਲ ਅਟੈਚ ਆ ਉਹਦਾ ਪੂਰਾ ਸਾਥ ਦੇਣ ਡਿਆ ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ ਰਿਕਾਰਡਿੰਗ ਪਈ ਆ ਉਹ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਪੁਰ ਸੱਦਣਾ ਹੈਗਾ ਉਹਦੇ ਕੋਲ ਆਪਣੇ ਕੋਈ ਪ੍ਰੂਫ ਹੈਗਾ ਆ ਬਈ ਇੱਥੇ ਮੁੜ ਕੇ ਇਹ ਉਸ ਤੋਂ ਬਾਅਦ ਜਦੋਂ ਉਹਨੇ ਆਪਾਂ ਨੂੰ ਬਲੌਕ ਕਰਤਾ ਤੇ ਫੇ ਬਲੌਕ ਕਰਨ ਤੋਂ ਬਾਅਦ ਦਰਖਾ ਦਿੱਤੀ ਦਰਖਾ ਹਾਂਜੀ ਦਰਖਾਸਤ ਫੇ ਆਪਾਂ ਨੇ ਸਾਨੂੰ ਅਸੀਂ ਅੱਕ ਕੇ ਬਈ ਕੋਈ ਹੱਲ ਨਹੀਂ ਨਿਕਲਦਾ ਪਿਆ ਸੀਗਾ ਕਿਸੇ ਗੱਲ ਦਾ ਨਾ ਉਹਦੇ ਘਰ ਦੇ ਸੁਣਦੇ ਸੀ ਜਿਨ੍ਹਾਂ ਨੇ ਰਿਸ਼ਤਾ ਕੀਤਾ ਸੀ ਮੰਗਤਰਾਮ ਆ ਮੰਗੀ ਸ਼ਾਮ ਜੱਸੀ ਦਾ ਪ੍ਰਧਾਨ ਉਹਦੇ ਉਹਦਾ ਉਹਦੇ ਭਤੀਜੇ ਨੇ ਤੇ ਉਹ ਨਹੀਂ ਰਲ ਕੇ ਰਿਸ਼ਤਾ ਕੀਤਾ ਸੀ ਤੇ ਉਹ ਫੇ ਉਹਨਾਂ ਨਾਲ ਵੀ ਗੱਲ ਕੀਤੀ ਉਹਨੇ ਵੀ ਨਹੀਂ ਕੋਈ ਸਾਨੂੰ ਦਿੱਤੀ ਹੈਗੀ ਸਾਰ ਖਬਰ ਵੀ ਕੀ ਆ ਉਹ ਇਦਾਂ ਕਹੀ ਜਾਣਾ ਵੀ ਸਾਡੀ ਕੁੜੀ ਨਹੀਂ ਮੰਨਦੀ ਜੇ ਬੋਸੀਂ ਮਨਾਉਂਦੇ ਪਏ ਆ ਜੇ ਕਰਦੇ ਆ ਹਨਾ ਤੇ ਮੁੜ ਕੇ ਫੇ ਸੱਤ ਅੱਠ ਮਹੀਨੇ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ ਮਿਨੀ ਸੈਕਟਰੀਟ ਹਿਸ਼ਰਪੁਰ ਐਸਐਸਪੀ ਸਾਰ ਐਸਐਸਪੀ ਆਫਿਸ ਚ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ 19 6 2024 ਨੂੰ ਆਪਾਂ 24 ਤੋਂ 15 ਦਿਨ ਪਹਿਲਾਂ ਦਰਖਾਸਤ ਦਿੱਤੀ ਸੀ ਤੇ ਉਹ ਉਸ ਤੋਂ ਬਾਅਦ ਉਹ ਐਸਐਸਪੀ ਸਰ ਉੱਥੇ ਕੋਈ ਉਹ ਨਹੀਂ ਕਰਦਾ ਕਰਦੇ ਪਏ ਵੀ ਉੱਤੇ ਕੋਈ ਫੋਕਸ ਨਹੀਂ ਕਰਦੇ ਸਾਡੀ ਕੰਪਲੇਂਟ ਤੇ ਉਹਨੂੰ ਦੇ ਨਹੀਂ ਰਹੇ ਉਹ ਵੀ ਆਪਾਂ ਕੀਤਾ ਹੈਗਾ ਉਹਨੇ ਮਾਰਕ ਕੀਤੀ ਐਸਪੀਡੀ ਸਰ ਮੁਕੇਸ਼ ਕੁਮਾਰ ਨੂੰ ਤੇ ਉਹ ਫੇ ਹੁਣ ਸਾਨੂੰ 4 ਮਹੀਨੇ ਹੋ ਗਏ ਆ ਘੱਟੋ ਘੱਟ ਸਰ ਅਸੀਂ ਇਦਾਂ ਚੱਕਰ ਕੱਟੀ ਜਾਂਦੇ ਆ ਨਾ ਤੇ ਬਈ ਸਾਡੇ ਸਾਡਾ ਕੋਈ ਹੱਲ ਕੀਤਾ ਜਾਵੇ ਇਹ ਕੋਈ ਹੱਲ ਨਹੀਂ ਕਰਦੇ ਪਏ ਠੀਕ ਹੈ ਜੀ ਹੁਣ ਸਾਨੂੰ ਕੋਈ ਨਹੀਂ ਰਾਹ ਲੱਭਦਾ ਪਿਆ ਹੈਗਾ ਕਰੀਏ ਕੀ ਸਾਡ ਨੂੰ ਅਸੀਂ ਖਤਮ ਹੋਏ ਹਾਂ ਇਸ ਟਾਈਮ ਕਿੰਨਾ ਖਰਚਾ ਟੋਟਾ ਟਾਇਆ ਹੋ ਗਿਆ 26 ਲੱਖ ਰੁਪਏ ਸਰ ਸਾਡਾ ਟੋਟਲ ਖਰਚਾ ਆਇਆ ਆ ਇਹ ਵਿਆਹ ਦਾ ਖਰਚਾ ਹੈ ਕੀ ਵਿਆਹ ਉਹ ਨਹੀਂ ਨਹੀਂ ਸਰ ਵਿਆਹ ਦਾ ਤਾਂ ਖਰਚਾ ਲਾਇਆ ਹੀ ਨਹੀਂ ਹਜੇ ਕੋਈ ਦਾਜ ਵਗੈਰਾ ਵੀ ਕੁਝ ਨਹੀਂ ਲਿਆ ਕੁਝ ਨਹੀਂ ਲਿਆ ਸਰ ਸਾਰੇ ਪ੍ਰੂਫ ਪਏ ਆ ਜੀ ਵੀਡੀਓ ਵਗੈਰਾ ਸਭ ਕੁਝ ਪਿਆ ਕੁਝ ਨਹੀਂ ਲਿਆ ਹੈਗਾ ਤੁਹਾਡਾ ਪਿੰਡ ਕਿਹੜਾ ਹੈਗਾ ਮੇਰਾ ਪੰਡੂਰੀ ਮੈਂ ਤਾਂ ਮਾ ਪਿੰਡਿਆ ਸੀ ਜਿਲ੍ਹਾ ਹੁਸ਼ਿਆਰਪੁਰ ਪਿੰਦਾ ਆਪਾਂ ਨੂੰ ਕੁੜੀ ਦਾ ਪਿੰਡ ਕਿਹੜਾ ਹੈਗਾ ਉਹਨਾਂ ਦਾ ਪਿੰਡ ਹੈਗਾ ਚਿਹੜੂ ਫਗਵਾੜੇ ਫਗਵਾੜੇ ਦੇ ਕੋਲ ਆ ਜਿਲ੍ਹਾ ਕਪੂਰਥਲਾ ਪਿੰਦਾ ਕੀ ਨਾਮ ਉਹ ਕੁੜੀ ਦਾ ਨਾਮ ਹੈਗਾ ਪ੍ਰੀਆ ਸਰ ਪ੍ਰੀਆ ਉਹ ਜਗਿੰਦਰਪਾਲ ਉੱਥੇ ਉਹਨਾਂ ਦੇ ਪਿੰਡ ਵੀ ਕਿਸੇ ਦੇ ਮਹਤਵਰਨ ਗੱਲ ਹੋਈ ਹੈ ਕੋ ਨਹੀਂ ਪਿੰਡ ਨੀ ਗੱਲ ਹੋਈ ਆਪਣੀ ਤੁਸੀਂ ਉਹਨਾਂ ਦੇ ਘਰਾਂ ਨਾਲ ਗੱਲ ਕੀਤੀ ਵਿਚੋਲਿਆਂ ਨਾਲ ਗੱਲ ਕੀਤੀ ਵਿਚੋਲਿਆਂ ਨਾਲ ਗੱਲ ਕੀਤੀ ਉਹਨਾਂ ਨਾਲ ਤਾਂ ਸਾਰੀ ਟਰਾਈ ਕੀਤੀ ਜਿੱਦਾਂ ਮੈਂ ਦੱਸਿਆ ਪਰ ਉਹਨਾਂ ਨੇ ਕੋਈ ਕੁੜੀ ਰਹਿੰਦੀ ਕਿੱਥੇ ਕੈਨੇਡਾ ਕੈਨੇਡਾ ਉਹਦਾ ਐਡਰੈਸ ਹੈਗਾ 28 ਟੈਰਾਲਿਕ ਪਾਰਕ ਕੈਲਗਰੀ ਨਾਰਥ ਈਸਟ ਕੈਲਗਰੀ ਅਲਵੱਟਾ 'ਚ ਰਹਿੰਦੀ ਆ ਹਾਂ ਜੀ 28 ਸਾਨੂੰ ਇਨਸਾਫ ਹੀ ਦਿੱਤਾ ਜਾਵੇ ਅਸੀਂ ਤਾਂ ਸਾਰ ਖਤਮ ਹੋਏ ਪਏ ਆ ਅਸੀਂ ਦੇਣਦਾਰ ਆਂ ਪੈਸਿਆਂ ਦੇ ਇੰਨਿਆਂ ਦੇ ਅਸੀਂ ਦੇਣੇ ਕਿੱਥੋਂ ਆ ਨਾ ਸਾਡਾ ਕੋਈ ਉਹ ਨਹੀਂ ਆਇਗਾ ਵੀ ਨੇ ਸਾਡੇ ਕੋ ਪੈਸੇ ਹੈ ਨਹੀਂ ਕੰਮ ਸਾਡਾ ਛੋਟੀ ਜੀ ਦੁਕਾਨ ਹੈ ਆਟੋ ਇਲੈਕਟ੍ਰੀਕ ਰਿਪੇਅਰ ਦਾ ਕੰਮ ਕਰਦੇ ਆ ਉਹ ਵੀ ਰੋਟੀ ਪਾਣੀ ਬੜਾ ਔਖਾ ਚੱਲਦਾ ਸਾਰਾ ਹੁਣ ਤਾਂ ਪੈਸੇ ਅਸੀਂ ਲਾਏ ਆ 26 ਲੱਖ ਰੁਪਈਆ ਸਾਰੇ ਆਲ ਸੁਣੇ ਆਪ ਕੀਤੀ ਹੋਸੀ ਪਹਿਲਾਂ ਪੈਸੇ ਸਾਡੇ ਲਵਾਏ ਆ ਠੱਗੀ ਮਾਰਨ ਵਾਲਾ ਕੰਮ ਹੋਇਆ ਆ ਵੀ ਪੈਸੇ ਲਵਾ ਕੇ ਹੁਣ ਤੁਹਾਨੂੰ ਪਤਾ ਮੁੱਕਰੀ ਗਈ ਮੁੱਕਰੀ ਗਈ ਆ ਪੁਲਿਸ ਨੂੰ ਕੋਈ ਥਰਵਾਈ ਨਹੀਂ ਹੋਣੀ ਕੁਛ ਨਹੀਂ ਸਰ ਉਹ ਕੁਛ ਨਹੀਂ ਨਿਗਾ ਨਹੀਂ ਮਾਰਦੇ ਪਏ ਕੁਛ ਨਹੀਂ ਕਰਦੇ ਪਏ ਉਹਨਾਂ ਦੀ ਕੋਈ ਸੁਣਵਾਈ ਹੈ ਨਹੀਂਗੀ ਪ੍ਰਸ਼ਾਸਨ ਕੋਈ ਥਾਣਾ ਬੁੱਲੋਵਾਲ ਪੈਂਦਾ ਮੈਨੂੰ ਪ੍ਰੋਬਲਮ ਇਹਨਾਂ ਦੀ ਆ ਜਿਹੜੀ ਦੱਸੀ ਹੈ ਤੁਹਾਨੂੰ ਇਹ ਨਹੀਂ ਪ੍ਰੋਬਲਮ ਤਾਂ ਉਹ ਹੀ ਆ ਇਹਨਾਂ ਦਾ ਹਸਾਬਤਾ ਜਿਹੜਾ ਹੈਗਾ ਆ ਸਾਡੇ ਨਾਲ ਫੇਰ ਬੈਠਕ ਵੀ ਹੋਈ ਇੱਕ ਵਾਰੀ ਇਹਨਾਂ ਦੀ ਇਹਨਾਂ ਦੀ ਬੈਠਕ ਉੱਤੇ ਹੋਈ ਆ ਮੇਰੇ ਨਾਲ ਮੈਰਿਡ ਅਨਮੈਰਿਡ ਦੀ ਗੱਲ ਕਰਨ ਲੱਪੇ ਕਹਿੰਦੇ ਸਾਡੀ ਕੁੜੀ ਮੈਰਿਡ ਆ ਫੇਰ ਮਾਪੇ ਕਹਿਣ ਲੱਪੇ ਮੈਂ ਗਿਆ ਮੈਂ ਕਹਾਈ ਕਹਿੰਦੇ ਵੀ ਸਸੇ ਗੱਲ ਕਰਨੀ ਆ ਇੱਥੇ ਵਿਚੋਲੇ ਦੇ ਘਰ ਆ ਗਏ ਕਹਿੰਦੇ ਸਾਡੀ ਉੱਥੇ ਵੇਚਤੀ ਆ ਅਸੀਂ ਉੱਥੇ ਗੱਲ ਨਹੀਂ ਕਰਨੀ ਅਸੀਂ ਉੱਥੇ ਦੀ ਵੀ ਮੰਗ ਕੀਤੀ ਸੀ ਮੈਂ ਇਹ ਕਹਿੰਦੇ ਇੱਥੇ ਆ ਜਾ ਮੈਂ ਫੇ ਕੱਲੇ ਨੂੰ ਮੈਨੂੰ ਸੱਦ ਲਿਆ ਨਹੀਂ ਘਰ ਕੱਲੇ ਦੇ ਕੀਤੀ ਉੱਥੇ ਆਪਸ ਵਿੱਚ ਝਗੜ ਪਏ ਸਤਿਮੀ ਆਦਮੀ ਲੀੜੇ ਦੇ ਸੱਸ ਸੋਹਰਾ ਸੀਗੇ ਉਹ ਕਹਿੰਦਾ ਵੀ ਮੇਰੀ ਕੁੜੀ ਮੈਰਿਡ ਵਾ ਉਹ ਕਹਿਣ ਲੱਪੇ ਮੇਰੀ ਕੁੜੀ ਅਨਮੈਰਿਡ ਵਾ ਉੱਥੇ ਮੰਗਲਗਵਾਰ ਮੰਗੀ ਵੀ ਬੈਠਾ ਸੀ ਇਹ ਇਹ ਸ਼ਾਮਦਾ ਪ੍ਰਧਾਨ ਬਣਿਆ ਆ ਉਹ ਸਾਨੂੰ ਹੁਣ ਧਮਕੀਆਂ ਵੀ ਦੇਣ ਦੇ ਹੋ ਆ ਅਸੀਂ ਡਰਦੇ ਆ ਨਾ ਦਰਖਾਸਤ ਦਿੱਤੀ ਹੋ ਆ ਸਾਬਤਾ ਬੜਾ ਖਰਾਬ ਹੋਇਆ ਮਰਨੇ ਦਾ ਮੈਂ ਰਾਤ ਦਿਨੇ ਇਹਨੂੰ ਬਚਾਉਂਦੇ ਆ ਮਰਨੋ ਕਿਉਂ ਮੈਨੂੰ ਡਰਵਾ ਕਿਉਂ ਸਾਨੂੰ ਧਮਕੀਆਂ ਵੀ ਬਹੁਤ ਦਿੱਤੀਆਂ ਆ ਉੱਥੇ ਫੇਰੇ ਨੇ ਕੀਤਾ ਧਮਕੀ ਇਹੇ ਦੇ ਰਿਹਾ ਵਿਚੋਲੇ ਜੀ ਇਹਨੇ ਹਾਂਜੀ ਇਹਨੇ ਧਮਕੀਆਂ ਦਿੱਤੀਆਂ ਸਾਰਾ ਤੋਂ ਪ੍ਰੂਫ ਵੀ ਹੈਗਾ ਆ ਸਾਰਾ ਇਹ ਨਹੀਂ ਉਹਨਾਂ ਵਾਲੋਂ ਦਿੱਤੀ ਤੁਹਾਨੂੰ ਪਤਾ ਉਹਦੇ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ ਹਾਂਜੀ ਹਾਂਜੀ ਵਿਚੋਲੇ ਕੀ ਆ ਉਹਦੀ ਮਾਸੀ ਦੀ ਉਹਦੀ ਭੈਣ ਦੀ ਕੁੜੀ ਆ ਜੀ ਇਹਦਾ ਦੱਸਿਆ ਭਾਜੀ ਨੇ ਪ੍ਰਧਾਨ ਦਾ ਸ਼ਾਮ ਜਰਾ ਸੇਵਾ ਦਾ ਹੁੰਦਾ ਇਹ ਕਾਉਂਸਲਰ ਵਾਜੀ ਉਦਾਂ ਹੀ ਜਿੱਦਾਂ ਐਮਸੀ ਐ ਸ਼ਾਂਤਰਾਸੀ ਦਾ ਇਹ ਉਹਦਾ ਦੇਰਵਾ ਜੀ ਇਹ ਉਹਦਾ ਦੇਰਵਾ ਜੀ ਨਾਮ ਹੈ ਤਾਂ ਮੰਗਲ ਕੁਮਾਰ ਮੰਗੀ ਇਹਦਾ ਜੀ ਭਤੀਜਾ ਸੋਨੂ ਆ ਮੋਹਨ ਲਾਲ ਸੋਨੂ ਯੂ ਐਸ ਏ ਆ ਜੀ ਉਹ ਪੱਕਾ ਉਹ ਉਹਨੇ ਕਰਾਇਆ ਸੀ ਹੁਣ ਉਹਨੂੰ ਵੀ ਮੈਂ ਪੁੱਛਦਾ ਸੀ ਮੈਂ ਮਾਸੀ ਤੋਂ ਪੁੱਛ ਕੇ ਦੱਸੂ ਮੈਂ ਫਲਾਨੀ ਤੋਂ ਪੁੱਛ ਕੇ ਦੱਸੂ ਐਦਾਂ ਹੀ ਕਰੀ ਜਾਂਦਾ ਮੈਨੂੰ ਬਹੁਤ ਫੋਨ ਲਾਇਆ ਜੀ ਮੈਂ ਅੱਕ ਕੇ ਨਹੀਂ ਉਹਨੂੰ ਵੀ ਪ੍ਰਧਾਨ ਨੂੰ ਵੀ ਕਹਿਤਾ ਹੁਣ ਕਹਿੰਦਾ ਚਾਚਾ ਛੱਡੀ ਨਾ ਇਹਨਾਂ ਨੂੰ ਐਦਾਂ ਕਹਿੰਦਾ ਵੀ ਪੁਲਿਸ ਮੇਰੀ ਜੀਬ ਦੇ ਵਿੱਚ ਉਹ ਹੁਣ ਸਾਡਾ ਪਰਚਾ ਨਹੀਂ ਹੋਣ ਡਿਆ ਆ ਅਹੀ ਤਾਂ ਪਰਸੋਂ ਉਹਨਾਂ ਦੀ ਜੇਬ ਦੇ ਵਿੱਚ ਹੀ ਮੰਨਣ ਡੈ ਹਾਂ ਜੀ ਉਹਨਾਂ ਦੀ ਜੇਬ ਦੇ ਵਿੱਚ ਹੀ ਆ ਸਾਨੂੰ ਤਾਂ ਪਤਾ ਨਹੀਂ ਜੀ ਹੁਣ ਕੀ ਆ ਅਸੀਂ ਤਾਂ ਇਹੇ ਸਮਝਣ ਡੈ ਹਾਂ ਵਾ ਕਿ ਹਸਾਬਤਾ ਕੀ ਖਰਾਬ ਹੋਇਆ ਫੇ ਉੱਥੇ ਮੈਰਿਡ ਅਨਮੈਰਿਡ ਦੀ ਜਿਹੜੀ ਗੱਲ ਹੋਈ ਉਹਨਾਂ ਦੇ ਘਰ ਉਹਦੀ ਮਾਂ ਕਹਿੰਦੀ ਆ ਮੇਰੀ ਕੁੜੀ ਅਨਮੈਰਿਡ ਵਾ ਕੋਟ ਮੈਚ ਕਰਾਈ ਸੀ ਦੀ ਕੋਟ ਮੇਰਾ ਸਾਰਾ ਕੁਝ ਹੋਇਆ ਆ ਆਧਾਰ ਕਾਰਡ ਤੇ ਵੀ ਨਾਂ ਚੜਿਆ ਆ ਦਿਨ ਥੋੜੇ ਸੀਗੇ ਦਿਨ ਥੋੜੇ ਉੱਥੋਂ ਆਏ ਨੇ ਮੇਰੇ ਯਾਰ ਦੋਸਤ ਉੱਥੇ ਮੈਂ ਬੈੱਡ ਬੁੱਡ ਵੀ ਇਹਨੂੰ ਕੋਲੇ ਕੁੜੀ ਨੂੰ ਸਾਰਾ ਕੁਝ ਥੱਲੇ ਆ ਉੱਥੇ ਜੋ ਜਿੰਨਾ ਵੀ ਸਮਾਨ ਕੱਲਿਆ ਉਹਨੂੰ ਫੇਰ ਗੱਲ ਕਰਨ ਲੱਪੇ ਜਿੱਦਾਂ ਸਾਡਾ ਇਹਦਾ ਹਨਾ ਉੱਥੇ ਜਦੋਂ ਇਹਨੇ ਮੈਰਿਡ ਅਨਮੈਰਿਡ ਕਿਹਾ ਉਹ ਇਹ ਆਪਸ ਵਿੱਚ ਝਗੜ ਪਏ ਉੱਥੇ ਮੈਨੂੰ ਕਹੇ ਮੈਂ ਕਿਹਾ ਵੀ ਮੇਰੇ ਜੇ ਮੁੰਡੇ ਦਾ ਨਾਂ ਤੁਸੀਂ ਚੜਾ ਲਿਆ ਉਹਦੀ ਮਾਂ ਕਹਿੰਦੀ ਸੀ ਨਾਂ ਚੜਾਇਆ ਮੈਨੂੰ ਪੁੱਛੋ ਉਹ ਜ਼ਿਆਦਾ ਉਹ ਕਰਦੀ ਸੀ ਉੱਥੇ ਫੋਕਸ ਮੈਨੂੰ ਕਹਿੰਦੀ ਵੀ ਉਹ ਮੈਂ ਕਿਹਾ ਵੀ ਜੀ ਸਾਡੀ ਲੜਾਈ ਖਤਮ ਹੁੰਦੀ ਆ ਵੀ ਤੂੰ ਸਾਨੂੰ ਦਿਖਾ ਲ ਦਿਓ ਕਾਗਜ਼ ਮੈਂ ਮੰਗੀ ਪ੍ਰਧਾਨ ਕੋਲ ਬੈਠਾ ਮੈਂ ਕਿਹਾ ਭਾਈ ਤੁਸੀਂ ਤਾਂ ਆਪੇ ਦੇਖ ਲਓ ਉਹਦੇ ਆਦਮੀ ਕਹੀ ਜਾਵੇ ਮੇਰੀ ਕੁੜੀ ਮੈਰਿਡ ਵਾ ਉਹ ਕਹੀ ਜਾਵੇ ਉਹਦਾ ਸਟੇਟਸ ਅਨਮੈਰਿਡ ਹੋ ਗਿਆ ਆ ਮੈਂ ਕਿਹਾ ਦੱਸ ਪ੍ਰਧਾਨ ਹੁਣ ਕੀ ਕਰੀਏ ਵੀ ਉਹ ਮੈਰਿਡ ਕਹੀ ਜਾਂਦਾ ਆ ਉਹ ਅਨਮੈਰਿਡ ਕਹੀ ਜਾਂਦਾ ਸਾਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਜੇ ਤੁਸੀਂ ਅਨਮੈਰਿਡ ਮੈਰਿਡ ਵਾ ਸਾਨੂੰ ਮੈਰਿਡ ਦਾ ਮੈਂ ਕਿਹਾ ਪ੍ਰੂਫ ਦਿਖਾ ਲਓ ਹੁਣ ਨਾ ਦਿਖਾ ਲਓ ਕਹਿੰਦੀ ਹੁਣ ਮੇਰੀ ਕੁੜੀ ਸੁੱਤੀ ਹੋਣੀ ਆ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਹੋਰ ਦੋ ਦਿਨ ਦਿਖਾ ਲਿਓ 14 ਦਿਨ ਦਿਖਾ ਲਿਓ ਹੁਣ ਇਹਨੂੰ ਪ੍ਰਧਾਨ ਨੂੰ ਦਿਖਾ ਲਓ ਉਹ ਦਿਖਾ ਲਦੇ ਨਹੀਂ ਉਹ ਕੁੜੀ ਨੇ ਅਨਮੈਰਿਡ ਹੀ ਆਪਣਾ ਸ਼ੋਅ ਕੀਤਾ ਆ ਇਹਨੂੰ ਲਿਜਾਣਾ ਨਹੀਂ ਚਾਹੁੰਦੀ ਇਹ ਮੁੰਡੇ ਨੂੰ ਮੈਂ ਹੱਥ ਘੁੱਟਦਾ ਸੀ ਇਹਦਾ ਐਦਾਂ ਇਹਨੂੰ ਮੈਸੇਜ ਆ ਗਿਆ ਸੀ ਕੁੜੀ ਨੂੰ ਪਹਿਲਾਂ ਵੀ ਮੈਸੇਜ ਆਉਣ ਲੱਗ ਪਏ ਸੀ ਜਦੋਂ ਇੱਥੇ ਆਈ ਨੂੰ ਮੈਸੇਜ ਇਹਨੂੰ ਫੋਨ ਵੀ ਆਇਆ ਇੰਸਟਾਗ੍ਰam ਤੇ ਤੋਂ ਸਾਰਾ ਪ੍ਰੂਫ ਹੈਗਾ ਆ ਸਾਨੂੰ ਹੁਣ ਧਮਕੀਆਂ ਦਿੰਦੇ ਸੀਗੇ ਹਸਾਬ ਤਾਬ ਦੀਆਂ ਧਮਕੀਆਂ ਇਹ ਕਹਿੰਦੇ ਸਾਡੇ ਟਾਡੇ ਮੁੰਡੇ ਨੇ ਗਾਲਾਂ ਕੱਢੀਆਂ ਆ ਹੁਣ ਤੁਸੀਂ ਦੱਸੋ ਆ ਭਈ ਵੀ ਇੰਨਾ ਪ੍ਰੈਸ਼ਰ ਦੇ ਵਿੱਚ ਬੰਦਾ ਆਇਆ ਗਾਲਾਂ ਕੱਢੀ ਦਿੰਦਾ ਇਹ ਗਾਲਾਂ ਤੇ ਕਹਿੰਦੇ ਨਹੀਂ ਸਾਡੀ ਹੁਣ ਕਹਿੰਦੇ ਕੁੜੀ ਨਹੀਂ ਮੰਨਦੀ ਕੁੜੀ ਨੇ ਮੈਂ ਜਦੋਂ ਪੁੱਛਦਾ ਕੁੜੀ ਨਹੀਂ ਮੰਨਦੀ ਮੈਂ ਕਹਾਂ ਵੀ ਥੋੜੀ ਤੁਹਾਡੇ ਕਹਿਣੇ ਦੇ ਵਿੱਚ ਹੀ ਸ਼ਣਗੀ ਇਹਨਾਂ ਦੀਆਂ ਇਦਾਂ ਦੀਆਂ ਗੱਲਾਂ ਹੋਈਆਂ ਸਾਰੀਆਂ ਹੁਣ ਸਾਨੂੰ ਕੁੜੀ ਦੀ ਵੀ ਰਿਕਾਰਡਿੰਗ ਹੈਗੀ ਉਹ ਕਹਿੰਦੀ ਵੀ ਮੈਲ ਜਾਣਾ ਇਹਨੇਗਾ ਮੈਂ ਉਹ ਮੈਂ ਜੋ ਮਰਜੀ ਕਰ ਲਵਾਂ ਕਹਿੰਦੀ ਮੈਂ ਮੈਂ ਪੇਪਰ ਹੀ ਨਹੀਂ ਪਾਉਣੇ ਮੈਂ ਕਹਾਂ ਵੀ ਮੈਂ ਤਾਂ ਮੁੰਡਾ ਘੱਲਣਾ ਆ ਕਹਿੰਦੀ ਮੈਂ ਪੇਪਰ ਹੀ ਨਹੀਂ ਪਾਉਣੇ ਫੇ ਜੀ ਇਹਨੇ ਫਰਜੀ ਰਾਜੀਨਾਮਾ ਕਰ ਲਿਆ ਸਾਡੇ ਨਾਲ ਫਰਜੀ ਰਾਜਨਾਮਾ ਇੱਥੇ ਫੇ ਆ ਕੇ ਘਰ ਕਹਿਣ ਲੱਪਿਆ ਮੰਗਲ ਕੁਮਾਰ ਮੰਗੀ ਕਹਿੰਦਾ ਇਹ ਰਾਜਨਾਮਾ ਕੋਹਦੇ ਹੁੰਦੇ ਸਾਲੇ ਪਤਾ ਨਹੀਂ ਕਿੰਨੇ ਕਹਿੰਦਾ ਸਾਡੇ ਤੁਰੇ ਫਿਰਦੇ ਇਦਾਂ ਦੇ ਰਾਜਨਾਮੇ ਫੇ ਜੀ ਰਾਜਨਾਮੇ ਤੋਂ ਵਾਦਾ ਮੈਨੂੰ ਕੀਤਾ ਉਧਰੋਂ ਮੇਰਾ ਯਾਰ ਦੋਸਤ ਮੁੰਡਾ ਉਹ ਕੁੜੀ ਉਹਨੂੰ ਕਹਿਣ ਲੱਪੇ ਕਹਿੰਦੀ ਸਾਡਾ ਕਰਾ ਦੇ ਕਹਿੰਦੀ ਇਹਨੇ ਸਾਨੂੰ ਪਤਾ ਨਹੀਂ ਐਂਦਾ ਹੀ ਟਕਾਇਆ ਇਹਨਾਂ ਦਾ ਤਲਾਕ ਹੋਣਾ ਉਹ ਸਾਨੂੰ ਨਹੀਂ ਉਹਦੇ ਬਾਰੇ ਪਤਾ ਜੋ ਸਾਨੂੰ ਦੱਸਿਆ ਮੈਂ ਕੀ ਕੀਤਾ ਉਹ ਰਾਜੀ ਨਾਮ ਤੋਂ ਮੈਂ ਪਰਚਾ ਫੇਰ ਚਾਕੇ ਉੱਥੇ ਦਰਖਾਸਤ ਦੀ ਐਸਪੀਡੀ ਦੇ ਐਸਪੀਡੀ ਦੇ ਫੇਰ ਜਦੋਂ ਮੁੜ ਕੇ ਆਈ ਸਾਨੂੰ ਸੱਦਿਆ ਉਹਨੇ ਸਾਨੂੰ ਕਿਹਾ ਵੀ ਕਹਿੰਦਾ ਤੁਸੀਂ ਹਜੇ ਵੀ ਇੱਥੇ ਬੈਠੇ ਉਹਨੂੰ ਪਤਾ ਨਹੀਂ ਸੀਗਾ ਮੈਂ ਕਿਹਾ ਵੀ ਸਰ ਹੁਣ ਇਹੰਦੇ ਆ ਸਾਡਾ ਉਹ ਕਹਿੰਦਾ ਐਫਆਈਆਰ ਕਰਾਓ ਇਹਨਾਂ ਤੇ ਉਹਨੇ ਇਹ ਦਬਕਾ ਮਾਰਿਆ ਇਹ ਫੇਰ ਕਹਿੰਦਾ ਕੋਰਟ 'ਚ ਟਕਰਾਂਗੇ ਇਦਾਂ ਕਹਿਣ ਲੱਗਾ ਸ਼ਾਂਤ ਜੱਸੀ ਵਾਲਾ ਮੰਗੀ ਉਹਦਾ ਮੁੰਡਾ ਜਿਹੜਾ ਹੁਣ ਬਾਹਰੋਂ ਸੋਨੂ ਆ ਮੋਹਨ ਲਾਲ ਉਹ ਗੱਲ ਨਹੀਂ ਕਰਦਾ ਉਹ ਮੇਰਾ ਯਾਰ ਦੋਸਤ ਸੀਗਾ ਮੈਂ ਉਹਦੇ ਭਰੋਸੇ ਕਰ ਲਿਆ ਮੈਂ ਤਾਂ ਇਹ ਇੰਗਲੈਂਡ ਦੇ ਵੀ ਪੇਪਰ ਲਾਇਓ ਸੀਗੇ ਹੁਣ ਸਾਨੂੰ ਕੀ ਪਤਾ ਇਹ ਸਾਡੇ ਨਾਲ ਠੱਗੀ ਮਾਰਨੀ ਕਿਉਂ ਇਹ ਹੈਗਾ ਆ ਇਹ ਸਾਰੇ ਠਗੀਆਂ ਮਾਰਦੇ ਸ਼ਾਮ 8:30 ਤੋਂ ਅਸੀਂ ਮੇਰੀ ਸਾਨੂੰ 997 ਦੁਕਾਨ ਮੇਰਾ ਜਾ ਕੇ ਸ਼ਾਮ 8:30 ਤੋਂ ਪਹਿਲਾਂ ਪੁੱਛਦਾ ਮਨਜੀਤ ਬੈਟਰੀਆਂ ਵਾਲਾ ਉੱਥੇ ਸਾਰਿਆਂ ਨੂੰ ਦੱਸ ਦੇਣਾ ਕੀ ਹਿਸਾਬਤਾ ਵਾ ਇਹਨਾਂ ਨੂੰ ਕੋਈ ਇਹਨਾਂ ਦਾ ਹਿਸਾਬਤਾ ਵਾ ਹੈ ਨਹੀਂ ਕਿ ਕੋਈ ਗੰਦਾ ਟੱਬਰ ਸੀਗਾ ਮੈਨੂੰ ਪਤਾ ਨਹੀਂ ਸੀ ਮੈਨੂੰ ਭੱਜੇ ਚ ਲੈ ਲਿਆ ਇਸ ਕਰਕੇ ਮੇਰੇ ਨਾਲ ਠੱਗੀ ਮਾਰਤੀ ਇੰਨੀ ਹੋ ਸਕਦਾ ਅਸੀਂ ਹੁਣੇ ਤੁਹਾਨੂੰ ਬਿਆਨ ਦੇਣ ਲੱਗੇ ਹਾਂ ਵੀ ਹੋ ਸਕਦਾ ਸਾਡੇ ਤੋਂ ਕੋਈ ਮਾਰ ਹੀ ਦੇਣ ਇਹ ਸਾਨੂੰ ਧਮਕੀਆਂ ਵੀ ਆਉਂਦੀਆਂ ਆ ਦੇਖੋ ਪ੍ਰਸ਼ਾਸਨ ਜਿਹੜਾ ਆ ਪ੍ਰਸ਼ਾਸਨ ਚ ਕੋਈ ਦਰਖਾਸਤ ਅਸੀਂ ਵਿੱਚ ਲਿਖਾਇਆ ਵੀ ਸਾਨੂੰ ਧਮਕੀਆਂ ਆਈਆਂ ਇਸ ਦਰਖਾਸਤ ਦੇ ਵਿੱਚ ਲਿਖਾਇਆ ਜੀ ਅਸੀਂ ਇਸ ਕਰਕੇ ਹੀ ਉਹਨਾਂ ਨੂੰ ਜ਼ੋਰ ਪਾ ਰਹੇ ਸੀ ਵੀ ਸਾਡਾ ਪਰਚਾ ਕਰ ਦਿਓ ਸਾਡਾ ਪਰਚਾ ਕਰ ਦਿਓ ਸਾਨੂੰ ਧਮਕੀਆਂ ਆਉਂਦੀਆਂ ਆ ਅਸੀਂ ਹੁਣ ਤੁਹਾਨੂੰ ਦੇਣ ਲੱਗੇ ਪ੍ਰਸ਼ਾਸਨ ਜਿਹੜਾ ਆ ਪ੍ਰਸ਼ਾਸਨ ਸੁੱਤਾ ਆ ਪ੍ਰਸ਼ਾਸਨ ਨੂੰ ਹੁਣ ਚਾਹੀਦਾ ਆ ਜਦੋਂ ਮਰਿਓ ਦੇ ਉੱਤੇ ਪ੍ਰਸ਼ਾਸਨ ਤੁਹਾਨੂੰ ਵੀ ਪਤਾ ਆ ਸਾਰਿਆਂ ਨੂੰ ਜੀ ਪ੍ਰਸ਼ਾਸਨ ਮਰਿਓ ਤੇ ਆ ਕੇ ਵੀ ਖੜਾ ਹੋ ਜਾਂਦਾ ਆ ਹੁਣ ਬੜੀ ਛਟੀ ਆ ਕੇ ਖੜਾ ਹੋਣਾ ਸਭ ਤੋਂ ਕੋਈ ਮਰ ਗਿਆ ਹੁਣ ਉਦੋਂ ਦਾ ਕੋਈ ਜੂ ਕਰਨ ਤੇ ਸਰਕਣ ਨਹੀਂ ਰਹੀ ਉਹਨਾਂ ਦੇ ਤੁਹਾਨੂੰ ਪਤਾ ਹੈ ਪ੍ਰਸ਼ਾਸਨ ਦਾ ਆ ਹਾਲ ਹੋਇਆ ਤਹੀ ਤਾਂ ਇਨਸਾਫ ਹੀ ਮੰਗਦੇ ਹੁਣ ਸਰ ਤੋਂ ਹੋਰ ਜਿਹੜੀ ਪਚੋਲਣ ਸੀ ਮੈਂ ਕਰ ਪਿੱਛੇ ਜਿਹਾ ਫੋਨ ਆਇਆ ਮੈਂ ਤੋ ਵੀ ਰਿਕਾਰਡਿੰਗ ਹੈਗੀ ਹੈ ਜੇ ਦਿਖਾ ਲੈਣੀ ਪੈ ਜਾਏ ਮੈਨੂੰ ਕਹਿੰਦੀ ਤੁਸੀਂ ਕਿਹੜਾ ਸਾਰ ਪੁੱਛੀਆ ਕਹਿੰਦੀ 60 ਲੱਖ ਰੁਪਈਆ ਹੋਰ ਮੰਗਦੇ ਆ ਮੋਰੇ ਮੈਂ ਕਿਹਾ ਹੁਣ 8 ਲੱਖ ਕਾਹਦਾ ਮੰਗਦੇ ਆ ਪੜਾਈ ਤਾਂ ਖਤਮ ਹੋ ਗਈ ਆ ਕੁੜੀ ਜੀ ਕਹਿੰਦੀ ਇਹੇ ਤਾਂ ਤੁਹਾਡੀਆਂ ਗੱਲਾਂ ਆ ਇਹੇ ਸਾਨੂੰ 8 ਲੱਖ ਨੂੰ ਹੋਊ ਠਗਣਾ ਚਾਹੁੰਦੇ ਸੀ ਮੈਂ ਪਤਾ ਨਹੀਂ ਮੇਰਾ ਸਾਰਾ ਜਿੰਨਾ ਸੋਨਾ ਸੀ ਮੇਰੀ ਕੁੜੀ ਜਿਹੜੀ ਆ ਉਹ ਵੀ ਰੱਦੀ ਹੋ ਗਈ ਕੁੜੀ ਵੀ ਮੇਰੀ 21-22 ਸਾਲਾਂ ਦੀ ਆ ਮੈਨੂੰ ਉਹ ਵੀ ਕਹਿੰਦੀ ਹੈ ਕਹਿੰਦੀ ਤੂੰ ਮੈਨੂੰ ਕੁਝ ਵੀ ਨਹੀਂ ਕਰਦਾ ਇਹਨੂੰ ਕਰਤਾ ਇਦਾਂ ਕਰਤਾ ਮੈਂ ਉਹਨੂੰ ਵੀ ਨਹੀਂ ਕੁਝ ਕਰਾ ਸਕਿਆ ਨਾ ਪਲੱਸ 2 ਪੜਾ ਕੇ ਉਹ ਵੀ ਵਿਚਾਰੀ ਘਰੀ ਬੈਠੀ ਹੋਆ ਉਹਨੇ ਵੀ ਮੈਨੂੰ ਇਦਾਂ ਸਾਹ ਤਾਪ ਕੇ ਆ ਉਹ ਕੀ ਮੰਗ ਕਰਦੇ ਤੁਸੀਂ ਹਾਂਜੀ ਤਾਂ ਪ੍ਰਸ਼ਾਸਨ ਨੇ ਕੇਹੇ ਸੀ ਵੀ ਮੈਂ ਤਾਂ ਇਹ ਗੱਲ ਕਰਨੀ ਆ ਜੇ ਪ੍ਰਸ਼ਾਸਨ ਕੁਝ ਕਰਦਾ ਠੀਕ ਆ ਤਦ ਹੀ ਤੇ ਅੱਜ ਆਪਾਂ ਇੱਥੇ ਹੋਣਾ ਨਹੀਂ ਸੀ ਪ੍ਰੈਸ ਕਾਨਫਰੈਂਸ ਤਾਂ ਕਰਾਈ ਸਾਡੀ ਮੰਨਣ ਦੇ ਆ ਮੰਗਲਕਮਰ ਮੰਗੀ ਕਹਿੰਦਾ ਹੈ ਪੁਲਿਸ ਮੇਰੀ ਜੇਬ ਦੇ ਵਿੱਚ ਆ ਪੁਲਿਸ ਮੈਂ ਤਾਂ ਕਹਿੰਦਾ ਜਿਹੜਾ ਸਾਡਾ ਪਰਚਾ ਨਹੀਂ ਕਰ ਰਿਹਾ ਉਹ ਸਾਨੂੰ ਤਾਂ ਪੁਲਿਸ ਜੇਬ ਚ ਲੱਗਣੀ ਆ ਜੀ ਉਹਨਾਂ ਦੇ ਇਸ ਕਰਕੇ ਅਸੀਂ ਮੰਗ ਮੰਗਦੇ ਆ ਨਹੀਂ ਤਾਂ ਜੇ ਪ੍ਰਸ਼ਾਸਨ ਸੁਣਵਾਈ ਨਹੀਂ ਹੁੰਦੀ ਤੁਹਾਡੀ ਤੇ ਜੇ ਸੁਣਵਾਈ ਨਹੀਂ ਹੁੰਦੀ ਜੇ ਅਸੀਂ ਦਾ ਬੈਨਰ ਬਣਾ ਕੇ ਅਸੀਂ ਤਾਂ ਸ਼ਾਂਤਰਾਸੀ ਚ ਵੀ ਰੈਲੀ ਕੱਢਾਂਗੇ ਅਸੀਂ ਇਹਦੇ ਪਿੰਡ ਵਿੱਚ ਹੜੂ ਵੀ ਰੈਲੀ ਕੱਢਾਂਗੇ ਵੀ ਜੇ ਪ੍ਰਸ਼ਾਸਨ ਨਹੀਂ ਕੁਝ ਕਰਦਾ ਅਸੀਂ ਤਾਂ ਕਰਕੇ ਤੁਹਾਡੇ ਕੋਲ ਇਹ ਅਰਸ਼ ਕਰਕੇ ਇਹ ਕਾਨਫਰੰਸ ਕਰਾਈ ਆ ਤੇ ਜੇ ਸਾਨੂੰ ਕੋਈ ਇਨਸਾਫ ਮਿਲ ਸਕੇ ਮੇਰਾ ਰਿਸ਼ਤਾ ਹੋਇਆ ਸੀ 23 11 ਜਨਵਰੀ 2023 ਮੇਰੇ ਸਾਧ ਦੇ ਫਰੈਂਡ ਆ ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ ਵੀ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨੂੰ ਇਹਨਾਂ ਨੂੰ ਆਪਾਂ ਕੈਨੇਡਾ ਭੇਜ ਦੇਣਾ ਕਿਉਂਕਿ ਕੁੜੀ ਨਿਯਾਇਲਸ ਕੀਤੀ ਹੋ ਸੀਗੀ ਤੇ ਮੈਂ ਪੇਪਰ ਲਾਇ ਹੋਏ ਸੀ ਉਦੋਂ ਇੰਗਲੈਂਡ ਦੇ ਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਆ ਨਾ ਉਹ ਪੇਪਰ ਚ ਕਰਵਾ ਲਿਆ ਸਾਡੇ ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਹੈ ਨੀਗਾ ਗਾਂ ਵੀ ਲਾਈਫ ਦਾ ਨਾ ਪੀ ਆਰ ਆ ਨਾ ਕੋਸ਼ਿਆ ਨਾ ਤੇ ਉੱਥੇ ਦੋ ਨੰਬਰ ਚ ਰਹਿਣਾ ਪੈਂਦਾ ਆ ਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਏ ਸੀਗੇ ਵੀ ਚਲੋ ਕੋਈ ਨਹੀਂ ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ ਤੇ 11 ਜਨਵਰੀ ਸਾਡਾ ਰਿਸ਼ਤਾ ਹੋਇਆ ਇਹਨਾਂ ਨੇ ਗੱਲਬਾਤ ਕੀਤੀ ਤੇ ਉਤੋਂ ਵਾਦਾ ਆਪਾਂ ਕੁੜੀ ਨੇ ਐਲਸ ਕੀਤੀ ਹੋਈ ਸੀਗੀ ਤੇ ਉਤੋਂ ਵਾਦਾ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਤੇ ਪੜਾਈ ਸਟੱਡੀ ਵੀਜ਼ਾ ਦੇ ਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ ਉਹਦਾ ਵੀਜ਼ਾ ਲੱਗਾ ਜੋ ਵੀਜ਼ਾ ਲਗਾਇਆ ਖਰਚਾ ਉਹ ਕਿਹਨੇ ਕੀਤਾ ਖਰਚਾ ਸਾਰਾ ਆਪਾਂ ਕੀਤਾ ਸਾਰਾ ਵਿਦ ਪ੍ਰੂਫ ਆ ਸਾਰਾ ਕੁਝ ਹੈਗਾ ਆਪਣੇ ਕੋ ਤੇ ਉਹ ਉਹਨੂੰ ਬਾਹਰ ਤੋਰਿਆ ਉਹਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ ਫੇਰ ਮੁੜ ਕੇ ਉਹ ਗਈ ਬਾਹਰ ਫੇਰ ਮੁੜ ਕੇ ਅਗਲੇ ਸਾਲ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ ਉਦੋਂ ਕੋ ਸਾਨੂੰ ਪਤਾ ਲੱਗਾ ਸੀਗਾ ਸਾਰਾ ਔਰ ਫੇਰ ਵੀ ਇਹਨਾਂ ਨੇ ਕਰ ਕਰਕੇ ਬੇਚਤੀ ਦੇ ਮਾਰੇ ਉਹਨੂੰ ਕੁੜੀ ਨੂੰ ਫੇਰ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸੈਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ 2024 ਦੇ ਵਿੱਚ 17 ਨੂੰ ਸਾਡੀ ਮੈਰਿਡ ਡੇਟ ਫਾਈਨਲ ਹੋਈ 17 ਫਰਵਰੀ 2024 ਨੂੰ ਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋ ਇੱਕ ਬਸ 10 15